ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਨੀ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਉਚਾਰਨ ਕੀਤੀ ਹੋਈ ਦੂਜੀ ਵਾਰ ਦੀ ਬਾਰਾਂ ਨੰਬਰ ਪੌੜੀ ਦੀ, ਜਿਸ ਵਿੱਚ ਭਾਈ ਸਾਹਿਬ ਜੀ ਗੰਨੇ ਦੀ ਉਦਾਹਰਨ ਦੇ ਕੇ ਪਰਮਾਤਮਾ ਦੀ ਗੱਲ ਸਮਝਾ ਰਹੇ ਹਨ। ਜਿਵੇਂ ਕਿ ਗੰਨਾ ਜਿਹੜਾ ਹੈ ਕੋਹਲੂ ਵਿੱਚ ਪੀੜਿਆ ਜਾਂਦਾ ਹੈ ਤੇ ਉਸ ਦੇ ਵਿੱਚੋਂ ਰਸ ਨਿਕਲ ਆਉਂਦਾ ਹੈ। ਭਾਈ ਸਾਹਿਬ ਜੀ ਬਚਨ ਕਰ ਰਹੇ ਹਨ, ਗੰਨਾ ਕੋਹਲੂ ਪੀੜੀਐ ਰਸ ਦੇ ਦਰਹਾਲਾ। ਫਿਰ ਗੁੜ ਦੀਆਂ ਢੇਲੀਆਂ ਬਣਾਉਂਦਾ ਹੈ ਕੋਈ ਉਸ ਗੰਨੇ ਨੂੰ ਕਾੜ੍ਹ ਕੇ, ਉਸ ਗੰਨੇ ਦੇ ਰਸ ਨੂੰ ਕਾੜ੍ਹ ਕੇ ਕੋਈ ਬਰੀਕ ਸ਼ੱਕਰ ਬਣਾ ਲੈਂਦਾ ਹੈ। ਭਾਈ ਸਾਹਿਬ ਜੀ ਬਚਨ ਕਰ ਰਹੇ ਹਨ, ਕੋਈ ਕਰੇ ਗੁੜ ਭੇਲੀਆਂ ਕੋ ਸ਼ੱਕਰ ਵਾਲਾ। ਫਿਰ ਉਸੇ ਹੀ ਰਸ ਦੇ ਵਿੱਚ ਕੋਈ ਉਸ ਦੀ ਖੰਡ ਬਣਾ ਲੈਂਦਾ ਹੈ ਤੇ ਕੋਈ ਮਖਾਣੇ ਮਸਾਲੇ ਵਾਲੇ ਬਣਾ ਲੈਂਦਾ ਹੈ। ਭਾਈ ਸਾਹਿਬ ਜੀ ਬਚਨ ਕਰ ਰਹੇ ਹਨ, ਕੋਈ ਖੰਡ ਸਵਾਰਦਾ ਮੱਖਣ ਮਸਾਲਾ। ਫਿਰ ਉਸੇ ਹੀ ਗੰਨੇ ਦੇ ਰਸ ਤੋਂ ਕੋਈ ਮਿਸ਼ਰੀ, ਕੋਈ ਕਲਾਕੰਦ ਬਣਾਉਂਦਾ ਹੈ ਤੇ ਕੋਈ ਖੰਡ ਢਾਲ ਕੇ ਮਠਿਆਈ, ਪੇਠਾ ਆਦਿਕ ਬਣਾਉਂਦਾ ਹੈ। ਹੋਵੈ ਮਿਸ਼ਰੀ ਕਲੀਕੰਦ ਮਠਿਆਈ ਢਾਲਾ। ਫਿਰ ਰਾਜੇ ਅਮੀਰ ਲੋਕ ਮਠਿਆਈਆਂ ਤੇ ਗਰੀਬ ਲੋਕ ਗੁੜ ਸ਼ੱਕਰ ਖਾ ਕੇ ਤੇ ਇਸ ਰਸ ਨੂੰ ਸੁੱਖ, ਆਨੰਦ ਤੇ ਖੁਸ਼ੀ ਦੇ ਨਾਲ ਖਾਂਦੇ ਤੇ ਭੋਗਦੇ ਹਨ। ਖਾਵੈ ਰਾਜਾ ਰੰਕ ਕਰ ਰਸ ਭੋਗ ਸੁਖਾਲਾ। ਠੀਕ ਇਸੇ ਹੀ ਤਰ੍ਹਾਂ ਜਿਵੇਂ ਗੰਨਾ ਜਿਹੜਾ ਹੈ ਉਸ ਦਾ ਕਈ ਕੁਝ ਬਣਾ ਕੇ ਤੇ ਉਸ ਦੇ ਸਵਾਦ ਨੂੰ ਮਾਣਿਆ ਜਾਂਦਾ ਹੈ, ਇਸੇ ਗੰਨੇ ਦੀ ਤਰ੍ਹਾਂ ਹੀ ਉਹ ਇਹ ਦਰੁਵੇ ਰੂਪ ਪ੍ਰਭੂ ਸਭ ਪਾਸੇ ਵੱਖੋ ਵੱਖ ਰੰਗਾਂ ਵਿੱਚ ਆਪ ਹੀ ਆਪ ਵਰਤ ਰਿਹਾ ਹੈ, ਪਰ ਇਸ ਭੇਦ ਨੂੰ ਗੁਰੂ ਤੋਂ ਵਰਸੋਏ ਹੋਏ ਗੁਰਮੁਖ ਹੀ ਜਾਣਦੇ ਹਨ। ਪ੍ਰਭੂ ਦੀ ਇਸ ਅਨੇਕਤਾ ਮਈ ਲੀਲਾ ਵਿੱਚ ਸੁੱਖ ਤੇ ਆਨੰਦ ਮਾਣ ਰਿਹਾ ਹੈ। ਆਪੇ ਆਪ ਵਰਤਦਾ ਗੁਰਮੁਖ ਸੁਖਾਲਾ। ਗੁਰੂ ਵੱਲ ਨੂੰ ਮੁਖ ਕਰਨ ਵਾਲਾ, ਗੁਰੂ ਦੀ ਸ਼ਰਨ ਪੈਣ ਵਾਲਾ, ਗੁਰੂ ਦੀ ਮੱਤ ਨੂੰ ਧਾਰਨ ਕਰਨ ਵਾਲਾ ਸੁੱਖ ਮਾਣਦਾ ਹੈ ਪ੍ਰਭੂ ਦੇ ਇਹਨਾਂ ਕੌਤਕਾਂ ਨੂੰ ਦੇਖ ਕੇ ਤੇ ਇਹਨਾਂ ਸੁੱਖ ਆਨੰਦ ਨੂੰ ਮਾਣ ਕੇ।